ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ doctor Sukhwinder Singh Brar, Sukhmani A C U centre Sarai Naga. ਸੋ ਅੱਜ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਕਿ ਆਪਣੇ ਅੱਜ ਦੇ ਟਾਈਮ ਦੇ ਵਿੱਚ ਗੋਡਿਆਂ ਦੇ ਵਿੱਚ ਕਾਫੀ ਦਰਦ ਰਹਿੰਦਾ ਹੈ, ਗੋਡਿਆਂ ਦਾ ਗੈਪ ਘਟ ਜਾਣਾ ਜਾਂ ਗੋਡੇ ਦਾ ਕਿਸੇ ਕਾਰਨ ਦੇ ਕਾਰਨ ਜਾਮ ਹੋ ਜਾਣਾ, ਜਿਸ ਤਰ੍ਹਾਂ ਕਿ ਗੋਡਿਆਂ ਤੇ ਕਿਸੇ ਤਰ੍ਹਾਂ ਦੀ ਕੋਈ ਸੱਟ ਲੱਗ ਜਾਂਦੀ ਹੈ, ਫ੍ਰੈਕਚਰ ਹੋ ਜਾਂਦਾ ਹੈ, ਉਸ ਤੋਂ ਬਾਅਦ ਜੋ ਪਲਾਸਟਰ ਲਗਾਇਆ ਜਾਂਦਾ ਹੈ ਪਲਾਸਟਰ ਲਗਾਇਆ ਜਾਂਦਾ ਹੈ ਤਾਂ ਕੁਝ ਕੁ ਦਿਨਾਂ ਬਾਅਦ, ਇੱਕ ਮੰਥ ਬਾਅਦ ਜਾਂ ਕੁਝ ਦਿਨਾਂ ਬਾਅਦ ਪਲਾਸਟਰ ਨੂੰ ਖੋਲ੍ਹਿਆ ਜਾਂਦਾ ਤਾਂ ਉਹ ਬਿਲਕੁਲ ਸਟ੍ਰੇਟ ਰਹਿੰਦਾ। ਉਸ ਕਾਰਨ ਗੋਡੇ ਜਾਮ ਹੋ ਜਾਂਦੇ ਆ। ਪੇਸ਼ੈਂਟ ਘਰੇ ਉਹ ਐਕਸਰਸਾਈਜ਼ ਕਰ ਨਹੀਂ ਪਾਉਂਦੇ ਜਿਹੜੀ ਉਹਨਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਫਿਰ ਉਹਨਾਂ ਦੀ ਲੈਗ ਪਿੱਛੇ ਨੂੰ ਬੈਂਡ ਨਹੀਂ ਹੁੰਦੀ, ਇਸ ਕਾਰਨ ਉਹਨਾਂ ਨੂੰ ਕਾਫੀ ਤਕਲੀਫ ਹੁੰਦੀ ਹੈ। ਸੋ ਅੱਜ ਜੋ ਮਸ਼ੀਨ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੇਣ ਜਾ ਰਹੇ ਹਾਂ, ਉਹ ਮਸ਼ੀਨ ਆ ਜੀ ਟਰੈਕਸ਼ਨ, ਮਿੰਨੀ ਟਰੈਕਸ਼ਨ। ਉਸ ਰਾਹੀਂ ਅਸੀਂ ਆਪਣੇ ਗੋਡੇ ਨੂੰ ਕੁਝ ਕੁ ਦਿਨਾਂ ਰਾਹੀਂ ਐਕਸਰਸਾਈਜ਼ ਕਰਕੇ, ਕਸਰਤ ਕਰਕੇ ਗੋਡੇ ਨੂੰ ਖੋਲ੍ਹ ਸਕਦੇ ਹਾਂ। ਟਰੈਕਸ਼ਨ ਮਸ਼ੀਨ ਜੀ, ਇਸ ਮਸ਼ੀਨ ਰਾਹੀਂ ਅਸੀਂ ਜਾਮ ਹੋਏ ਗੋਡਿਆਂ ਨੂੰ ਖੋਲ੍ਹ ਸਕਦੇ ਹਾਂ ਜੀ। ਇਹ ਕਸਰਤ ਰਾਹੀਂ ਅਸੀਂ ਜੋ ਇਹ ਮਸ਼ੀਨ ਨੇ ਕਸਰਤ ਕਰਾਉਣੀ ਆ ਆਪਾਂ ਨੂੰ, ਇਸ ਰਾਹੀਂ ਆਪਾਂ ਜਾਮ ਹੋਏ ਗੋਡਿਆਂ ਨੂੰ ਖੋਲ੍ਹਦੇ ਹਾਂ। ਇਹਦੇ ਬਾਰੇ ਅੱਜ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਸਭ ਤੋਂ ਪਹਿਲਾਂ ਇੱਕ ਨੰਬਰ ਬੈਲਟ ਲਾਉਣੀ ਹੈ ਜੀ। ਚੰਗੀ ਤਰ੍ਹਾਂ ਆਪਾਂ ਕੱਸ ਕੇ ਟਾਈਟ ਕਰਕੇ ਬੈਲਟ ਲਾ ਲੈਣੀ ਹੈ। ਫਿਰ ਦੋ ਨੰਬਰ ਬੈਲਟ ਲਾਉਣੀ ਹੈ ਜੀ, ਇਹ ਬਿਲਕੁਲ ਗੋਡੇ ਤੋਂ ਨੀਚੇ ਲਾਉਣੀ ਹੈ। ਇਹ ਤਿੰਨ ਨੰਬਰ ਬੈਲਟ ਹੈ ਜੀ, ਇਹ ਗਿੱਟੇ ਦੇ ਬਿਲਕੁਲ ਉੱਪਰ ਇਹ ਬੈਲਟ ਲਾ ਲੈਣੀ ਹੈ ਜੀ। ਬਿਲਕੁਲ ਪੇਸ਼ੈਂਟ ਨੂੰ ਇਸ ਤਰ੍ਹਾਂ ਬਿਠਾ ਲੈਣਾ ਇਸ ਸਥਿਤੀ ਦੇ ਵਿੱਚ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹ ਮਸ਼ੀਨ ਨੂੰ, ਇਹ ਬਟਨ ਆ ਜੀ ਆਫ, ਇਹ ਔਨ, ਇਸ ਨੂੰ ਔਨ ਕਰ ਦੇਣਾ। ਇੱਥੇ ਡਾਊਨ ਹੈ ਜੀ, ਇੱਥੇ ਅਪ ਹੈ, ਇਸ ਨੂੰ ਆਪਾਂ ਅਪ ਰੱਖਣਾ। ਇਸ ਤੋਂ ਆਪਾਂ ਸਟੈਪ, ਜਿੰਨੇ ਸਟੈਪ ਆਪਾਂ ਪੇਸ਼ੈਂਟ ਨੂੰ ਕਰਾਉਣੇ ਆ ਓਨੇ ਆਪਾਂ ਸਟੈਪ ਇਹਦੇ ਵਿੱਚ ਨੋਟ ਕਰ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਮੈਂ ਇਹਦੇ ਵਿੱਚ ਦਸ ਸਟੈਪ ਰੱਖ ਲਏ ਆ ਜੀ। ਪੇਸ਼ੈਂਟ ਨੂੰ ਆਪਾਂ ਦਸ ਸਟੈਪ ਕਰਾਉਣੇ ਆ। ਤੇ ਮਸ਼ੀਨ ਨੂੰ ਆਪਾਂ, ਇਹਦਾ ਸਵਿਚ ਆ ਜੀ, ਇਸ ਤੋਂ ਆਪਾਂ ਮਸ਼ੀਨ ਨੂੰ ਔਨ ਕਰ ਦੇਣਾ। ਇਸ ਤਰ੍ਹਾਂ ਨੀਚੇ ਆਉਣੀ ਹੈ ਮਸ਼ੀਨ ਨੇ। ਹੁਣ ਮਸ਼ੀਨ ਨੇ ਉੱਪਰ ਜਾਣਾ ਜੀ।
ਇਸ ਤਰ੍ਹਾਂ ਮਸ਼ੀਨ ਆਪਣਾ ਵਰਕ ਕਰੂਗੀ। ਹੁਣ ਇਸ ਨੇ ਲੈਗ ਨੂੰ ਉੱਪਰ ਨੂੰ ਕਰਨਾ, ਗੋਡੇ ਨੂੰ ਉੱਪਰ ਨੂੰ ਚੱਕਣਾ ਜੀ। ਇਸ ਤਰ੍ਹਾਂ ਮੂਵਮੈਂਟ ਦੇਣੀ ਹੈ ਮਸ਼ੀਨ ਨੇ ਆਪਣੀ। ਇਸ ਤਰ੍ਹਾਂ ਅਸੀਂ ਆਪਣੇ ਜਾਮ ਹੋਏ ਗੋਡਿਆਂ ਨੂੰ ਖੋਲ੍ਹ ਸਕਦੇ ਹਾਂ ਇਸ ਕਸਰਤ ਰਾਹੀਂ। ਇਹ ਜੋ ਮਸ਼ੀਨ ਹੈ, ਇਹ ਆਟੋਮੈਟਿਕ ਹੈ ਜੀ। ਇਹ ਮਸ਼ੀਨ ਨੇ ਆਪਣੇ ਆਪ ਵਰਕ ਕਰਨਾ ਹੈ। ਗੋਡੇ ਨੂੰ ਬਿਲਕੁਲ ਨੱਬੇ ਡਿਗਰੀ 'ਚ ਲੈ ਕੇ ਜਾਣਾ ਲੱਤ ਨੂੰ। ਖਾਸ ਧਿਆਨ ਰੱਖਣਾ ਜੀ, ਮਰੀਜ਼ ਦਾ ਕੋਈ ਕਮਰ ਦਾ ਆਪਰੇਸ਼ਨ ਨਾ ਹੋਇਆ ਹੋਵੇ, ਨਾ ਕੋਈ ਆਪਣਾ ਚੂਲੇ ਦਾ ਕੋਈ ਆਪਰੇਸ਼ਨ ਹੋਇਆ ਹੋਵੇ। ਇਸ ਤਰ੍ਹਾਂ ਆਪਾਂ ਮਰੀਜ਼ ਨੂੰ ਆਪਾਂ ਗੋਡੇ ਦਾ ਇਲਾਜ ਕਰਨਾ ਹੈ। ਜਿਵੇਂ ਕਿ ਗੋਡੇ ਜਾਮ ਹੋ ਜਾਂਦੇ ਆ ਕਿਸੇ ਸੱਟ ਲੱਗਣ ਕਾਰਨ ਜਾਂ ਗੋਡੇ ਵਿੱਚ ਕਰੈਕਿੰਗ ਆ ਜਾਂਦੀ ਹੈ, ਇਸ ਤੋਂ ਬਾਅਦ ਪਲਾਸਟਰ ਲੱਗਦਾ, ਗੋਡਾ ਜਾਮ ਹੋ ਜਾਂਦਾ ਹੈ, ਉਸ ਨੂੰ ਖੋਲ੍ਹਣ ਵਾਸਤੇ ਇਸ ਮਸ਼ੀਨ ਦਾ ਆਪਾਂ ਪ੍ਰਯੋਗ ਕਰ ਸਕਦੇ ਹਾਂ ਜੀ। ਇਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਇਸ ਮਸ਼ੀਨ ਰਾਹੀਂ ਆਪਾਂ ਆਪਣੇ ਜਾਮ ਹੋਏ ਗੋਡੇ ਨੂੰ ਦੁਬਾਰਾ ਖੋਲ੍ਹ ਸਕਦੇ ਹਾਂ। ਇਹ ਕਸਰਤ ਤੁਹਾਨੂੰ ਆਪਣੇ ਆਪ ਕਰਨ ਦੀ ਲੋੜ ਨਹੀਂ ਪੈਣੀ, ਇਹ ਮਸ਼ੀਨ ਨੇ ਤੁਹਾਡੀ ਕਸਰਤ ਕਰਵਾਉਣੀ ਹੈ। ਹੁਣ ਉੱਪਰ ਲੈ ਗਈ ਮਸ਼ੀਨ, ਹੁਣ ਨੀਚੇ ਨੂੰ ਲੈ ਕੇ ਆਊਗੀ, ਇੱਕ ਸਕਿੰਟ ਵਾਸਤੇ ਉੱਪਰ ਰੱਖਦੀ ਹੈ, ਫਿਰ ਹੌਲੀ ਹੌਲੀ ਇਹਦਾ ਵਰਕ ਨੀਚੇ ਨੂੰ ਮੂਵਮੈਂਟ ਕਰੂਗੀ, ਬਿਲਕੁਲ ਸਿੱਧਾ ਰੱਖੂ। ਇਸ ਤਰ੍ਹਾਂ ਆਪਾਂ ਪੇਸ਼ੈਂਟ ਨੂੰ ਇਹ ਮਸ਼ੀਨ ਕਰਵਾ ਕੇ ਆਪਾਂ ਜਾਮ ਹੋਏ ਗੋਡੇ ਨੂੰ ਕੁਝ ਕੁ ਦਿਨਾਂ ਵਿੱਚ ਹੀ ਖੋਲ੍ਹ ਸਕਦੇ ਹਾਂ। ਇਹ ਬਹੁਤ ਹੀ ਲਾਹੇਵੰਦ ਐਕਸਰਸਾਈਜ਼ ਹੈ। ਇਸ ਐਕਸਰਸਾਈਜ਼ ਰਾਹੀਂ ਆਪਾਂ ਜਾਮ ਹੋਏ ਗੋਡੇ ਨੂੰ ਦੁਬਾਰਾ ਖੋਲ੍ਹ ਸਕਦੇ ਹਾਂ। ਸਟੈਪ ਬਾਈ ਸਟੈਪ ਆਪਾਂ ਇਹ ਮਸ਼ੀਨ ਨੂੰ ਮਰੀਜ਼ ਨੂੰ ਕਰਵਾਉਣਾ ਹੈ। ਇਸ ਤਰ੍ਹਾਂ ਆਪਾਂ ਦਸ ਸਟੈਪ ਨੋਟ ਕੀਤੇ ਸੀ, ਅੱਠ ਸਟੈਪ ਤੇ ਆ ਗਈ ਮਸ਼ੀਨ, ਦੋ ਸਟੈਪ ਹੋ ਚੁੱਕੇ ਨੇ, ਸੱਤ ਤੇ ਆ ਗਈ। ਇਸ ਤਰ੍ਹਾਂ ਆਪਾਂ ਮਸ਼ੀਨ ਨੂੰ ਮਰੀਜ਼ ਨੂੰ ਕਰਵਾ ਸਕਦੇ ਹਾਂ। ਖਾਸ ਧਿਆਨ ਰੱਖਣਾ ਕਿ ਮਰੀਜ਼ ਦਾ ਕੋਈ ਆਪਰੇਸ਼ਨ ਨਾ ਹੋਇਆ ਹੋਵੇ, ਕਿਸੇ ਤਰ੍ਹਾਂ ਦਾ ਕੋਈ ਕਮਰ ਦਾ ਆਪਰੇਸ਼ਨ ਜਾਂ ਗੋਡੇ ਦਾ ਆਪਰੇਸ਼ਨ ਨਾ ਹੋਇਆ ਹੋਵੇ, ਉਸ ਨੂੰ ਹੀ ਆਪਾਂ ਕਰਵਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਮਰੀਜ਼ ਨੂੰ ਕਰਵਾ ਸਕਦੇ ਹਾਂ।